ਬੋਲੇ ਸੋ ਨਿਹਾਲ। ਹਲੇ ਵਿਰੋਧੀ ਧਿਰ ਤੱਕ ਆਪਣੀ ਆਵਾਜ਼ ਨਹੀਂ ਜੇ ਗਈ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਤੇਰੀ ਸੋਚ ਤੇ।
ਤਰਨਤਾਰਨ ਸ਼ਹਿਰ ਦੇ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ ਦੇ ਬਾਅਦ ਆਪਾਂ ਨੂੰ ਹੱਕ ਮਿਲਿਆ ਹੈ, ਇੱਕ ਤਾਕਤ ਮਿਲੀ ਹੈ ਆਪਣੀ ਸਰਕਾਰ ਚੁਣਨ ਦੀ। ਜੇ ਆਪਾਂ ਸਹੀ ਫੈਸਲਾ ਲੈ ਲਾਂਗੇ, ਚੰਗੇ ਲੀਡਰ ਚੁਣਾਂਗੇ, ਚੰਗੀ ਸਰਕਾਰ ਚੁਣਾਂਗੇ, ਤਾਂ ਪੰਜ ਸਾਲ ਚੰਗੇ ਟੱਪ ਜਾਂਦੇ ਆ। ਜੇ ਗਲਤੀ ਕਰ ਲੈਂਦੇ ਆ, ਫਿਰ ਪੰਜ ਸਾਲ ਪਛਤਾਉਣਾ ਪੈਂਦਾ। ਆਪਾਂ ਜ਼ਿਆਦਾ ਦੂਰ ਨਾ ਜਾਈਏ, ਪਿਛਲੇ ਸੱਠ ਸਾਲ ਦੇਖ ਲਈਏ। ਸੱਠ ਸਾਲਾਂ 'ਚ ਪੱਚੀ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਤੇ ਤਕਰੀਬਨ ਪੱਚੀ ਸਾਲ ਕਾਂਗਰਸ ਦੀ ਰਹੀ। ਆ ਪੰਜ ਸਾਲ ਆ ਝਾੜੂ ਵਾਲੇ ਆ ਗਏ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹਣਾ, ਕਾਂਗਰਸ ਪਾਰਟੀ ਨੇ ਕੋਈ ਯਾਦ ਆ ਤੁਹਾਨੂੰ ਇੱਕ ਵੀ ਸਹੂਲਤ ਦਿੱਤੀ ਹੋਏ? ਇੱਕ ਵੀ ਕੋਈ?
ਨਹੀਂ ਜੀ, ਨਹੀਂ, ਕੋਈ ਨਹੀਂ ਦਿੱਤੀ।
ਕਾਂਗਰਸ, ਝਾੜੂ, ਬੀਜੇਪੀ ਆ ਸਾਰੇ ਦਿੱਲੀ ਦੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਇਹਨਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਆਹੀ ਕਾਰਨ ਹੈ ਕਿ ਜੋ ਕੁਝ ਵੀ ਬਣਿਆ, ਜੋ ਕੁਝ ਵੀ ਸਹੂਲਤ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਅਕਾਲੀ ਦਲ ਦੇ। ਹੁਣ ਤੁਸੀਂ ਦੇਖ ਲਓ, ਆਹ ਦਸ ਸਾਲ ਕਿਵੇਂ ਟੱਪੇ ਤੁਹਾਡੇ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸੀ, ਸਾਰਾ ਕੁਝ ਹੀ ਬੰਦ ਹੋ ਗਿਆ। ਇੱਥੇ ਬੀਬੀਆਂ ਬੈਠੀਆਂ, ਤੁਸੀਂ ਸਾਰੇ ਲੋਕ ਬੈਠੇ ਹੋ, ਸਾਰਿਆਂ ਦੇ ਨੀਲੇ ਕਾਰਡ ਬਣੇ ਸੀ ਕਿ ਨਹੀਂ? ਉਹਦੇ ਬਾਅਦ ਆਟਾ ਦਾਲ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ। ਉਦੋਂ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਅਸੀਂ ਮੁਫਤ ਕਾਲਜ ਪੜ੍ਹਾਉਂਦੇ ਸੀ, ਤਕਰੀਬਨ ਸੱਤ ਲੱਖ ਬੱਚਿਆਂ ਨੂੰ, ਜਿਹੜਾ ਹੁਣ ਬੰਦ ਹੈ। ਐਸਸੀ ਪਰਿਵਾਰ ਅਸੀਂ ਜਿਹੜੀ ਐਸਸੀ ਪਰਿਵਾਰਾਂ ਦੀਆਂ ਬੱਚਿਆਂ ਨੂੰ ਅਸੀਂ ਸਾਈਕਲ ਦਿੰਦੇ ਸੀ ਗਿਆਰਾਂ ਤੇ ਬਾਰਾਂ ਵਾਲਿਆਂ ਨੂੰ ਸਕੂਲ ਜਾਣ ਵਾਸਤੇ, ਮੈਡੀਕਲ ਕਾਰਡ ਬਣਾਏ ਸੀ।
ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਸੀ, ਪਰ ਮੈਨੂੰ ਲੱਗਦਾ ਤੁਹਾਡੇ ਤਾਂ ਸਾਰੇ ਹੀ ਮਾਫ ਸੀ, ਸਾਰੇ ਕੁੰਡੀਆਂ ਲਾਉਂਦੇ ਸੀ, ਇੱਥੇ ਕਿਹੜਾ ਪੁੱਛਦਾ ਸੀ? ਸਹੀ ਗੱਲ ਹੈ ਨਾ ਕਿ ਨਹੀਂ? ਕੋਈ ਪੁੱਛਦਾ ਨਹੀਂ। ਮੈਂ ਮੇਰੇ ਕੋਲੇ ਮਹਿਕਮਾ ਸੀ ਤੇ ਮੇਰੇ ਅਫਸਰ ਆਏ, ਕਹਿੰਦਾ ਤਰਨ ਤਾਰਨ ਜ਼ਿਲ੍ਹੇ ਵਾਲੇ ਤਾਂ ਕੋਈ ਬੋਲੀ ਨਹੀਂ ਭਰਦਾ। ਮੈਂ ਕਿਹਾ ਨਾ ਭਰੇ ਫਿਰ। ਮੈਂ ਕਿਹਾ ਵਿਚਾਰੇ ਗਰੀਬ ਆ ਯਾਰ, ਕਰ ਲੈਣ ਦੋ, ਕੀ ਹੈ, ਅਕਾਲੀ ਦਲ ਦਾ ਰਾਜ ਹੈ, ਲੋਕਾਂ ਦਾ ਰਾਜ ਹੈ। ਆ ਫਰਕ ਹੈ। ਉਦੋਂ ਹਰ ਕਿਸਮ ਦੀ ਸਹੂਲਤ ਸੀ, ਪਰ ਹੌਲੀ ਹੌਲੀ ਸਾਰੀ ਬੰਦ ਕਰਤੀ, ਕਿਉਂਕਿ ਆਹ ਤਾਂ ਇੱਥੇ ਪੈਸਾ ਇਕੱਠਾ ਕਰਨ ਵਾਸਤੇ ਆਏ ਆ। ਤੁਸੀਂ ਦੇਖ ਲਓ, ਇੰਨਾ ਝੂਠ ਬੋਲਦੇ ਆ। ਕੀ ਕਹਿੰਦੇ ਸੀ? ਹਜ਼ਾਰ ਰੁਪਿਆ ਇੱਕ ਔਰਤ ਨੂੰ ਦੇਵਾਂਗੇ, ਕੀ ਦਵਾਨੀ ਨਹੀਂ ਦਿੱਤੀ। ਤੇ ਕੱਲ ਮੈਂ ਹੋਰ ਹੈਰਾਨ ਹੋ ਗਿਆ, ਪਰਸੋਂ ਟੀਵੀ ਤੇ ਕੇਜਰੀਵਾਲ ਗੁਜਰਾਤ ਵਿੱਚ ਭਾਸ਼ਣ ਦੇ ਰਿਹਾ, ਕਹਿੰਦਾ ਜੀ ਮੇਰੇ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਮੇਰਾ ਹੈ, ਇੱਥੇ ਪੰਜਾਬ ਵਿੱਚ ਬਰਸਾਤਾਂ ਕਰਕੇ ਹੜ੍ਹ ਆਏ ਹੈ, ਮੇਰਾ ਮੁੱਖ ਮੰਤਰੀ ਇੰਨਾ ਕਾਬਲ ਹੈ ਭਗਵੰਤ ਮਾਨ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਉਹਨੇ ਹੜ੍ਹਾਂ ਨੂੰ ਸਾਰਾ ਠੀਕ ਕਰਤਾ ਤੇ ਹਰ ਕਿਸਾਨ ਦੇ ਖਾਤੇ ਵਿੱਚ ਪੰਜਾਹ ਹਜ਼ਾਰ ਰੁਪਇਆ ਕਿੱਲਾ ਪੈਸਾ ਵੀ ਪਾਤਾ। ਐਡਾ ਝੂਠ, ਦਵਾਨੀ ਨਹੀਂ ਦਿੱਤੀ ਹਲੇ ਤੱਕ, ਦਵਾਨੀ ਨਹੀਂ। ਲੋਕੀ ਦੁਖੀ ਹੋਏ ਬੈਠੇ ਐ। ਆਹ ਤਾਂ ਅਕਾਲੀ ਦਲ ਹੈ, ਵਰਕਰ ਹੈ, ਜਿਨ੍ਹਾਂ ਨੇ ਉਹਨਾਂ ਨੂੰ ਦਾਲ ਬੀ ਵੀ ਦਿੱਤਾ, ਆਪਣੇ ਹੁਣ ਆਟਾ ਕਣਕ ਵੀ ਦੇ ਰਹੇ ਆ, ਹਰ ਕਿਸਮ ਦੀ ਸਹੂਲਤ ਕਰ ਰਹੇ ਆ। ਮੈਂ ਉਹੀ ਕਹਿਣਾ ਚਾਹਣਾ, ਆਪਣੇ ਆਪਣੇ ਹੀ ਹੁੰਦੇ ਆ। ਆ ਜਿੰਨਾ ਕੁਝ ਵੀ ਬਣਿਆ ਆ, ਤੁਹਾਡਾ ਸ਼ਹਿਰ ਹੈ, ਤੁਸੀਂ ਦੱਸ ਦਿਓ ਕਿ ਪਿਛਲੇ ਦਸ ਸਾਲ 'ਚ ਕੋਈ ਇੱਟ ਲੱਗੀ ਹੋਈ? ਆ ਜਿਹੜੀਆਂ ਬਣੀਆਂ ਉਦੋਂ ਹੀ ਬਣੀਆਂ ਨਾ ਜਦੋਂ ਅਕਾਲੀ ਦਲ ਦੀ ਸਰਕਾਰ ਹੈ, ਗਲੀਆਂ ਸਾਰਾ ਕੁਝ। ਉਹ ਮੈਂ ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਮੇਰੀ ਡਿਊਟੀ ਲਈ ਸੀ, ਕਹਿੰਦੇ ਜਿੱਥੇ ਗੁਰੂ ਘਰ ਦੀਆਂ, ਜਿੱਥੇ ਜਿੱਥੇ ਗੁਰੂ ਸਾਹਿਬ ਆਏ ਆ, ਸ਼ਹਿਰਾਂ ਪਵਿੱਤਰ ਧਰਤੀਆਂ, ਉਹਨਾਂ ਨੂੰ ਸਜਾ ਦਿਓ। ਮੈਂ ਇੱਥੇ ਆਇਆ, ਆ ਮੇਨ ਰੋਡ ਦਾ ਬੁਰਾ ਹਾਲ ਹੈ, ਨਾ ਸੀਵਰੇਜ, ਕੁਝ ਵੀ ਨਹੀਂ ਸੀ। ਮੈਂ ਇੱਕ ਦਮ ਪੌਣੇ ਦੋ ਸੌ ਕਰੋੜ ਰੁਪਈਆ ਲੈ ਕੇ ਆਇਆ ਤੇ ਸਾਰਾ ਕੁਝ ਬਣਾਇਆ। ਸ਼੍ਰੋਮਣੀ ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ ਸਰਬੱਤ ਦਾ ਭਲਾ ਸੋਚੋ ਕਿ ਸਾਰਿਆਂ ਦਾ ਭਲਾ ਸੋਚੋ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਆਪ ਬਣਾਏ ਹੈ। ਜੇ ਦਰਬਾਰ ਸਾਹਿਬ ਦੀ ਸੇਵਾ ਸੰਭਾਲ ਕੀਤੀ ਹੈ, ਵਾਰਸੇ ਜਿਹੜਾ ਰਸਤੇ ਮਾਰਗ ਬਣਾਇਆ, ਉਵੇਂ ਹੀ ਦੁਰਗਿਆਣਾ ਮੰਦਿਰ ਦੀ ਸਾਰੀ ਸੰਭਾਲ ਕੀਤੀ। ਤੇ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਦੇਖੋ ਕਿੰਨਾ ਖੂਬਸੂਰਤ ਬਣਾਇਆ, ਕਿੰਨੇ ਇੱਥੇ ਜਨਤਾ ਜਿਹੜੀ ਉੱਥੇ ਦਰਸ਼ਨ ਕਰਕੇ ਆਈ ਹੈ। ਆਪਣੇ ਨਾਲ ਅੰਮ੍ਰਿਤਸਰ ਸਾਹਿਬ, ਮੈਨੂੰ ਯਾਦ ਹੈ ਉਸ ਮੀਟਿੰਗ 'ਚ ਮੈਂ ਵੀ ਸੀ, ਸਮਾਜ ਦੇ ਲੋਕ ਆਏ ਕਿ ਸਾਡੀ ਇਸ ਤੀਰਥ ਯਾਤਰਾ, ਤੀਰਥ ਸਥਾਨ ਬਣਾਇਆ ਜਾਏ। ਵੱਡੇ ਬਾਦਲ ਸਾਹਿਬ ਨੇ ਵਧੀਆ ਆਰਕੀਟੈਕਟ ਲਿਆਂਦੇ, ਕਹਿੰਦੇ ਪੈਸੇ ਦੀ ਕਮੀ ਨਹੀਂ। ਸੌ ਕਰੋੜ ਤੋਂ ਸ਼ੁਰੂ ਹੋਏ ਸੀ ਬਣਾਉਣਾ ਤੇ ਤਿੰਨ ਸੌ ਕਰੋੜ ਲਾ ਕੇ ਕਿੰਨਾ ਖੂਬਸੂਰਤ ਬਣਾਇਆ। ਤੇ ਅੱਜ ਜਾ ਕੇ ਦੇਖੋ, ਸਾਰਾ ਹੀ ਖੇਰੂ ਖੇਰੂ ਹੋ ਗਿਆ, ਕਿਸੇ ਨੇ ਇੱਕ ਦਵਾਨੀ ਨਹੀਂ ਲਾਈ। ਜਿਹੜੇ ਬੂਟੇ ਵੀ ਲਾਏ ਸਾਰੇ ਪਾਣੀ ਵੀ ਨਹੀਂ ਪਾਇਆ ਉਹਨਾਂ 'ਚ। ਆਹ ਤਾਂ ਸਾਰੇ ਮੈਨੂੰ ਲੱਗਦਾ ਠੱਗ ਹੈ, ਚੋਰ ਹੈ ਜਿਹੜੇ ਆਏ ਆ। ਨਾ ਕਾਂਗਰਸ ਨੇ ਕੀਤਾ, ਝਾੜੂ ਵਾਲੇ ਤਾਂ ਰਿਕਾਰਡ ਹੀ ਤੋੜਤੇ ਆ। ਆਹ ਸੋਚਦੇ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਅਸੀਂ ਧੱਕੇ ਨਾਲ ਜਿੱਤਾਂਗੇ। ਧੱਕਾ ਪੰਜਾਬ 'ਚ ਨਹੀਂ ਹੁੰਦਾ। ਆਪਣੇ ਡੀਐਸਪੀ ਲੈ ਕੇ ਆਏ ਸੀ ਹਰਮੀਤ ਕਿ ਮੈਂ ਇੱਥੇ ਇੱਕ ਧੱਕਾ ਕਰੂੰਗਾ, ਸਾਰੇ ਭਜਾ ਤੇ ਮੈਂ। ਐਸੇ ਚ ਹੁਣ ਗੱਲ ਕਰ ਰਹੇ ਸੀ ਅਸੀਂ, ਗੱਲ ਤੁਸੀਂ ਗੱਲ ਕਰ ਰਹੇ ਸੀ ਕਿ ਇਹਦਾ ਹਰਮੀਤ ਦਾ ਨੰਬਰ ਇੱਕ ਚੇਲਾ ਜਿਹੜਾ ਖੈਰਾ, ਜਿਹੜਾ ਮੈਂ ਉਹਨੂੰ ਬਹੁਤ ਕੀ ਹੈ ਖੇੜਾ ਖੇੜਾ, ਉਹ ਘੰਟਾ ਪਹਿਲੇ ਉਹਦਾ ਸਾਰੇ ਪਰਿਵਾਰ ਮੇਰੇ ਨਾਲ ਜੁਆਇਨ ਕਰ ਗਏ। ਉਹਦੇ ਉਹਦੇ ਭਤੀਜੇ, ਚਾਚੇ ਸਾਰੇ ਮੇਰੇ ਨਾਲ। ਜੇ ਆਪਣੇ ਪਰਿਵਾਰ ਨੂੰ ਤਾਂ ਰੱਖ ਨਹੀਂ ਸਕਿਆ, ਤੁਹਾਡੇ ਨਾਲ ਕੀ ਕਰੂਗਾ ਉਹ? ਕੋਈ ਡਰ ਦੀ ਲੋੜ ਨਹੀਂ, ਕੋਈ ਫਿਕਰ ਨਹੀਂ, ਕੋਈ ਹੱਥ ਨਹੀਂ ਲਾ ਸਕਦਾ। ਜਿੰਨੇ ਮੇਰੇ ਵਰਕਰਾਂ ਦੇ ਪਰਚੇ ਦਿੱਤੇ, ਸਾਰੇ ਵਾਪਸ ਕਰਾਏ ਮੈਂ। ਇਹਨਾਂ ਦਾ ਟਾਈਮ ਹੁਣ ਗਿਆ, ਇਹਨਾਂ ਦਾ ਟਾਈਮ ਗਿਆ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਹਾਂ, ਪੰਜਾਬ ਨੂੰ ਬਚਾ ਲਓ ਆ ਠੱਗਾਂ ਤੋਂ, ਵਾਪਸ ਲੈ ਕੇ ਆਓ ਅਕਾਲੀ ਦਲ ਨੂੰ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜਿਸ ਦਿਨ ਅਕਾਲੀ ਦਲ ਦੀ ਸਰਕਾਰ ਆ ਗਈ, ਪਹਿਲੇ ਹੀ ਹਫ਼ਤੇ ਤੋਂ ਤੁਹਾਨੂੰ ਉਹੀ ਪੰਜਾਹ ਤੀਹ ਕਿਲੋ ਦੀ ਜਗ੍ਹਾ ਹੁਣ ਪੰਜਾਹ ਕਿਲੋ ਕਰ ਦਾਂਗੇ। ਕਣਕ ਕਣਕ, ਦਾਲ, ਸ਼ਗਨ, ਪੈਨਸ਼ਨ, ਸਾਰਾ ਕੁਝ ਹੀ ਨਾਲ ਦੇ ਨਾਲ ਮਿਲਣ ਲੱਗ ਜਾਊਗਾ। ਨਾਲੇ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਰਨਾ ਚਾਹੁੰਦਾ, ਐਕਤੀ ਨੋਟ ਕਰਿਓ, ਅੱਜ ਤੱਕ ਜੋ ਕੁਝ ਵੀ ਕਿਹਾ ਸੀ ਪੂਰਾ ਕੀਤਾ ਹੈ। ਹੁਣ ਮੈਂ ਇੱਕ ਹੋਰ ਵਾਅਦਾ ਕੀਤਾ ਹੈ ਪੰਜਾਬ ਦੇ ਲੋਕਾਂ ਨੂੰ। ਇੱਕ ਮੇਰੇ ਪੰਜਾਬ ਤੁਹਾਨੂੰ ਆਪਣੇ ਪੰਜਾਬ ਦੇ ਵਾਸੀ ਕੋਈ ਕਿਰਾਏ ਤੇ ਰਹਿਣ ਦੀ ਲੋੜ ਨਹੀਂ ਪੈਣੀ। ਇੱਕ ਕਾਨੂੰਨ ਬਣਾਵਾਂਗੇ ਕਿ ਹਰ ਪਰਿਵਾਰ ਕੋਲੇ ਇੱਕ ਮਕਾਨ ਜ਼ਰੂਰ ਚਾਹੀਦਾ ਹੈ। ਪੰਜਾਬ ਸਰਕਾਰ ਤਰਫੋਂ ਸ਼ਹਿਰ ਦੇ ਨਾਲ ਕਲੋਨੀਆਂ ਕੱਢ ਕੇ ਇੱਕ ਪਰਿਵਾਰ ਨੂੰ, ਜਿਹਦੇ ਪਰਿਵਾਰ ਕੋਲੇ ਕੋਈ ਨਹੀਂ ਹੈ, ਇੱਕ ਇੱਕ ਮਕਾਨ ਬਣਾ ਕੇ ਦੇਵਾਂਗੇ। ਨਾਲੇ ਮੇਰੇ ਪੰਜਾਬ ਵਿੱਚ ਕੋਈ ਕੱਚਾ ਮਕਾਨ ਨਹੀਂ ਰਹੂਗਾ। ਅੱਜ ਵੀ ਯਾਦ ਕਰੋ, ਮੈਂ ਕਿਹਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਕਾਂਗਰਸੀ ਕਹਿੰਦੇ ਹੋ ਹੀ ਨਹੀਂ ਸਕਦੀ, ਕਰਕੇ ਦਿਖਾ ਦਿੱਤੀ ਨਹੀਂ। ਮੈਂ ਕਿਹਾ ਸੜਕਾਂ ਏਰੀਆ 'ਚ ਬਣਾਉਂਗਾ, ਬੰਬ ਸਿੱਟ ਦਿਓ। ਆਹ ਥੋੜੀ ਤਰਨ ਤਾਰਨ ਬਠਿੰਡੇ ਜਾਂਦੀ ਦੇਖਿਓ ਤੁਸੀਂ। ਅੱਜ ਤਰਨ ਤਾਰਨ ਤੋਂ ਜਿੱਥੇ ਮਰਜ਼ੀ ਆਣਾ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਈਆਂ। ਉਹ ਮੈਂ ਤਾਂ ਕਹਿੰਦਾ ਸੀ ਪਾਣੀ ਵਾਲੀ ਬੱਸ ਬਣਾ ਦੂੰਗਾ, ਚਲਾਉਂਗਾ, ਤੇ ਚਲਾਤੀ ਸੀ ਕਿ ਨਹੀਂ ਤੁਹਾਡੀ ਹਰੀਕੇ ਦੇ ਵਿੱਚ?
ਹੈ ਉਹ ਲੋੜ, ਮੈਂ ਉਹੀ ਕਹਿੰਦਾ, ਅਸੀਂ ਸਾਡੇ ਵਾਸਤੇ ਪੰਜਾਬ ਪਰਿਵਾਰ ਇੱਕ ਪਰਿਵਾਰ ਹੈ। ਅਸੀਂ ਆਪਣੇ ਪਰਿਵਾਰ 'ਚ ਕਿਤੇ ਝੂਠ ਨਹੀਂ ਬੋਲਾਂਗੇ। ਅਸੀਂ ਰਹਿਣਾ ਇੱਥੇ ਹੈ। ਆ ਕਾਂਗਰਸੀ, ਆ ਦਿੱਲੀ ਵਾਲੀਆਂ ਪਾਰਟੀਆਂ ਝੂਠ ਬੋਲਦੀਆਂ ਕਿਉਂ? ਉਹਨੂੰ ਪਤਾ ਜੇ ਨਾ ਵੋਟ ਪਈ ਅਸੀਂ ਦੁਕਾਨ ਚੱਕ ਕੇ ਕਿਤੇ ਹੋਰ ਸੂਬੇ ਚਲੇ ਜਾਵਾਂਗੇ। ਅਸੀਂ ਤਾਂ ਤੁਹਾਡੇ ਕੋਲ ਹੀ ਰਹਿਣਾ ਹੈ, ਇੱਥੇ ਹੀ ਜਿਉਣਾ, ਇੱਥੇ ਹੀ ਮਰਨਾ ਹੈ। ਆਹੀ ਕਾਰਨ ਹੈ ਕਿ ਅਕਾਲੀ ਦਲ ਕਿਤੇ ਲਾਰਾ ਨਹੀਂ ਲਾਊਗਾ। ਅਕਾਲੀ ਦਲ ਜੋ ਕਹੂਗਾ ਅਸੀਂ ਪੂਰਾ ਕਰਕੇ ਦਿੰਨੇ ਆ। ਇਸ ਕਰਕੇ ਵਾਪਸ ਜੇ ਸ਼ਹਿਰ ਦੀ ਤਰੱਕੀ ਕਰਾਉਣੀ ਹੈ, ਜੇ ਵਾਪਸ ਉਹ ਖੁਸ਼ੀਆਂ ਲੈ ਕੇ ਆਉਣੀਆਂ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ। ਅੱਗੇ ਪਿੱਛੇ ਲੈਫਟ ਰਾਈਟ ਦੇਖਣ ਦੀ ਲੋੜ ਨਹੀਂ। ਕੋਈ ਲਾਲਚ ਨਾ ਹੋ, ਕੋਈ ਧਮਕੀਆਂ 'ਚ ਨਾ ਹੋ, ਨਿਸ਼ਾਨਾ ਬਣਾ ਲਿਓ। ਤੁਹਾਡੇ ਕੋਲ ਜਿਹੜੀ ਤਾਕਤ ਹੈ, ਤੱਕੜੀ ਚੋਣ ਨਿਸ਼ਾਨ ਹੈ। ਆਪਣੀ ਆਪਣੀ ਪਾਰਟੀ, ਆਪਣੇ ਪੰਜਾਬ ਦੀ ਇਕੱਲੀ ਪਾਰਟੀ ਹੈ ਜਿਹੜੀ ਤੁਹਾਡੇ ਚਿਹਰੇ ਤੇ ਖੁਸ਼ੀਆਂ ਲਿਆ ਸਕਦੀ ਹੈ, ਪੰਜਾਬ ਤਰੱਕੀ ਲਿਆ ਸਕਦੀ ਹੈ। ਉਹਨੂੰ ਜਿਤਾਓ। ਤੇ ਬੀਬੀ ਜੀ ਜਿਹੜੇ ਉਸ ਪਰਿਵਾਰ ਤੋਂ ਹੈ ਜਿਸ ਪਰਿਵਾਰ ਨੇ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ, ਆਪਣੇ ਬੈਰਕਾਂ 'ਚ ਨਿਕਲ ਗਏ। ਇਹਨਾਂ ਦੇ ਇਹਨਾਂ ਦੇ ਸਾਥੀਆਂ ਕਈ ਸ਼ਹੀਦ ਵੀ ਹੋ ਗਏ, ਇਹਨੂੰ ਅੱਠ ਅੱਠ ਸਾਲ ਜੇਲ੍ਹਾਂ ਕੱਟਣੀਆਂ ਪਈਆਂ। ਕੋਈ ਇਹਨਾਂ ਦਾ ਗੁਨਾਹ ਨਹੀਂ ਸੀ। ਇਹਨਾਂ ਦਾ ਆਹੀ ਸੀ ਦੁੱਖ ਸੀ ਕਿ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਅਸੀਂ ਰੱਖਿਆ ਕਰਨ ਜਾਣਾ ਹੈ, ਕਿਸੇ ਦਾ ਨੁਕਸਾਨ ਨਹੀਂ ਕੀਤਾ। ਕਈ ਹਰਮੀਤ ਵਰਗੇ ਠੱਗ ਹੈ, ਉਹ ਸੋਚਦੇ ਆ ਕਿ ਅਕਾਲੀ ਦਲ ਕਮਜ਼ੋਰ ਹੋ ਗਿਆ, ਹੁਣ ਆਪਾਂ ਛਾਲ ਮਾਰ ਕੇ ਉੱਧਰ ਚਲੇ ਜਾਓ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ, ਕਿਸੇ ਦਾ ਵਫਾਦਾਰ ਨਹੀਂ ਹੈ। ਇਸ ਕਰਕੇ ਇਹ ਜੇ ਠੱਗਾਂ ਤੋਂ ਖਹਿੜਾ ਛੁੱਟ ਗਿਆ, ਅਸੀਂ ਵੀ ਬਚ ਗਏ, ਤੁਸੀਂ ਵੀ ਬਚ ਗਏ। ਤੇ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਵਧੀਆ ਸ਼ਹਿਰ ਬਣਾ ਕੇ ਦਊਂਗਾ ਇਸ ਗੁਰੂ ਨਗਰੀ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਅਥਾਹ ਪਿਆਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵੇਖਣ ਨੂੰ ਮਿਲਿਆ ਇੱਥੇ ਜਿਸ ਵਾਰਡ ਦੇ ਵਿੱਚ ਮੀਟਿੰਗ ਸੀ, ਕੀ ਕਹਿਣਾ ਚਾਹੋਗੇ ਇਸ ਪਿਆਰ ਦੇ ਲਈ ਅਤੇ ਕੀ ਸੁਨੇਹਾ ਤਰਨਤਾਰਨ ਹਲਕੇ ਦੇ ਲੋਕਾਂ ਨੂੰ?
ਜੀ, ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ 'ਚ ਭਾਰੀ ਉਤਸ਼ਾਹ ਵਾ ਕਿ ਸਾਡੀ ਖੇਤਰੀ ਪਾਰਟੀ ਆਵੇ, ਜਿਹੜੀ ਸਾਡੀ ਜ਼ਮੀਨ ਨਾਲ ਜੁੜੀ ਆ, ਜਿਹੜੀ ਜੋ ਕਹਿੰਦੀ ਉਹੀ ਕਰਦੀ ਆ। ਤੇ ਲੋਕਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਆ ਵੀ ਇੰਨੀਆਂ ਉਹਨਾਂ ਨੂੰ ਧਮਕੀਆਂ ਆ ਰਹੀਆਂ ਵਾ, ਝਾੜੂ ਪਾਰਟੀ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ, ਪਰ ਉਹ ਡਰ ਖੌਫ ਨੂੰ ਪਿੱਛੇ ਛੱਡ ਕੇ ਤੇ ਉਹ ਡਟੇ ਹੋਏ ਨੇ। ਸਾਡੇ ਐਮਸੀ ਵੀ ਸਾਰੇ ਡਟੇ ਹੋਏ ਨੇ ਤੇ ਲੋਕ ਵੀ ਨਾਲ ਡਟੇ ਹੋਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਇੱਦਾਂ ਦਬਕੇ ਮਾਰਨ ਨਾਲ, ਧਮਕੀਆਂ ਦੇਣ ਨਾਲ ਵੋਟਾਂ ਪੈ ਜਾਣਗੀਆਂ ਇਹਨਾਂ ਨੂੰ?
ਬਿਲਕੁਲ ਨਹੀਂ, ਲੋਕ ਨਹੀਂ ਡਰਦੇ। ਲੋਕਾਂ 'ਚ ਭਾਰੀ ਉਤਸ਼ਾਹ ਤੁਸੀਂ ਵੇਖ ਹੀ ਲਿਆ ਵਾ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪ੍ਰੈਜ਼ੀਡੈਂਟ ਵਰਿੰਦਰ ਸਿੰਘ ਬੱਗਾ।
ਅੱਜ ਵਾਰਡ ਨੰਬਰ ਪੰਜ ਦੇ ਵਿੱਚ ਫੰਕਸ਼ਨ ਰੱਖਿਆ ਗਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਦਾ, ਔਰ ਠਾਠਾ ਮਾਰਦਾ ਇਕੱਠ ਇਕੱਤਰ ਹੋਏ ਸਾਰੇ ਵੀਰ ਭਰਾ, ਨੌਜਵਾਨ, ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ, ਸਾਡੇ ਮੋਹਤਬਾਰ ਵਰਕਰ ਸਾਰੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਤਰ ਹੋਏ ਇਸ ਫੰਕਸ਼ਨ ਦੇ ਵਿੱਚ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਜੋ ਪੁਰਾਣੀਆਂ ਯਾਦਾਂ ਦੇ ਵਿੱਚ ਉਹਨਾਂ ਨੂੰ ਯਾਦ ਰੱਖਦੇ ਹੋਏ, ਸਾਰੇ ਉਹਨਾਂ ਨੂੰ ਯਾਦ ਕਰਦੇ ਹੋਏ ਇੱਥੇ ਆਏ ਹੈ ਬਾਦਲ ਸਾਹਿਬ ਨੂੰ ਮਿਲਣ।
ਮਕਸਦ ਕੀ ਸੀ ਅੱਜ ਦੀ ਮੀਟਿੰਗ ਦਾ?
ਮਕਸਦ ਦੇਖੋ ਜੀ, ਲੋਕ ਪਬਲਿਕ ਸਤਾਈ ਹੋਈ ਹੈ ਸਰਕਾਰਾਂ ਤੋਂ। ਸਭ ਤੋਂ ਪਹਿਲਾਂ ਕਾਂਗਰਸ ਸਰਕਾਰ, ਉਹਨੇ ਕੁਝ ਨਹੀਂ ਕੀਤਾ, ਠੀਕ ਹੈ। ਉਸ ਤੋਂ ਬਾਅਦ ਚੋਂ ਆਈ ਝਾੜੂ ਸਰਕਾਰ, ਝਾੜੂ ਕਹਿ ਲਓ ਜਾਂ ਲੋਟੂ ਸਰਕਾਰ, ਭੰਡਾਂ ਦੀ ਸਰਕਾਰ। ਇਹ ਤੋਂ ਇਲਾਵਾ ਇਹਨਾਂ ਨੇ ਕੋਈ ਮੁੱਦਿਆਂ ਦੀ ਗੱਲ ਨਹੀਂ ਕੀਤੀ, ਹਰ ਇੱਕ ਨੂੰ ਭੰਡਦੇ ਰਹੇ ਨੇ। ਤੋਂ ਆਪਣਾ ਇਹ ਤੇ ਜੋ ਮੁੱਖ ਮੰਤਰੀ ਆ ਭਗਵੰਤ ਮਾਨ, ਇਹ ਤਾਂ ਕਮੈਂਟਰ ਸੀ, ਇੱਕ ਭੰਡ ਸੀ ਇਹ। ਚੁੱਕ ਕੇ ਇਹ ਆਪਣੀ ਸੰਗਤ ਨੇ ਇਹਨਾਂ ਨੂੰ ਮਾਨ ਦਿੱਤਾ ਵੀ ਚਲੋ ਕੁਛ ਨਾ ਕੁਛ ਕਰਨਗੇ, ਪਰ ਇਹਨਾਂ ਨੇ ਆਣ ਕੇ ਪੰਜਾਬ ਦਾ ਬੇੜਾ ਗਰਕ ਕਰਤਾ।
ਅੱਜ ਕਿਸ ਦੇ ਹੱਕ ਦੇ ਵਿੱਚ ਜਿਹੜਾ ਵੋਟ ਮੰਗੀ ਗਈ ਤੇ ਪ੍ਰਚਾਰ ਕੀਤਾ?
ਸਭ ਤੋਂ ਪਹਿਲਾਂ ਜੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਵਾਰਡ ਹੀ ਹਮੇਸ਼ਾ ਤੋਂ, ਜੋ ਵੀ ਇਹ VOTING ਭੁਗਤਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਣੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸਾਡੇ ਮਾਨਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਹੱਕ ਦੇ ਵਿੱਚ ਭੁਗਤਣੀ ਹੈ।
ਕਿਸ ਤਰ੍ਹਾਂ ਦਾ ਫਤਵਾ ਮਿਲਿਆ ਲੋਕਾਂ ਵੱਲੋਂ, ਜੋ ਪਿਆਰ ਮਿਲਿਆ ਜਿਹੜਾ?
ਬਹੁਤ ਭਾਰੀ, ਤੁਸੀਂ ਦੇਖ ਤੁਸੀਂ ਦੇਖ ਹੀ ਲਿਆ ਸਭ ਨੇ, ਬਹੁਤ ਭਾਰੀ ਇਕੱਠ ਹੋਇਆ, ਠਾਠਾ ਮਾਰਦਾ ਇਕੱਠ ਹੋਇਆ।
ਕਿਹੜੀ ਜਿਹੜੀ ਅਪੀਲ ਹੈ ਜਾਂਦੇ ਜਾਂਦੇ ਹਲਕਾ ਵਾਸੀਆਂ ਨੂੰ ਕਰਨੀ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਦੇ ਲਈ?
ਸ਼ਹਿਰ ਨਿਵਾਸੀਆਂ ਨੂੰ, ਮੁਹੱਲਾ ਨਿਵਾਸੀਆਂ ਨੂੰ ਇਹੋ ਅਪੀਲ ਕਰਨਾ, ਇਹਨਾਂ ਠੱਗਾਂ ਸਰਕਾਰਾਂ ਤੋਂ ਬਚੋ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਜੋ ਆਪਣੇ ਪੰਜਾਬ ਲਈ ਖੜੀ ਹੁੰਦੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਬਗੈਰ ਸਰਕਾਰ ਦੇ ਬਾਵਜੂਦ ਵੀ ਹੋਈ ਹੜ੍ਹ ਪੀੜਤਾਂ ਲਈ ਜੋ ਨੁਕਸਾਨ ਹੋਇਆ ਹੈ, ਐ ਚਟਾਨ ਵਾਂਗੂ ਆਪਣੀ ਡਿਊਟੀ ਨਿਭਾਉਂਦੇ ਹੋਏ ਖੜੇ ਨੇ।